ਵੇਰੇ ਵੇਰੇ ਕੀ ਚੱਕਰ ਹੋਇਆ ਟਰੈਕਟਰ ਕਿੱਧਰ ਖੜੇ ਹੋ ਗਏ ਬਾਈ ਟੱਕੜਾ ਨੀਂਦਾ ਦੀ ਆ ਥਾਲੀ ਚਲੀ ਨਹੀਂ ਗਈ ਸਾਰਾ ਪਰਮ ਇੱਥੋਂ ਸੁੱਤੇ ਆ ਦੇ ਟਰਾਲੀ ਫੇਰੀ ਨਾਲ ਟਰੱਕ ਵੀ ਗਿਆ ਬਾਜ਼ਾਰ ਹੈਗੇ ਵੀ ਡਰਾਈਵਰ ਦਾ ਮਰ ਗਿਆ ਜਾਂ ਇਹ ਕਸ ਕਰਦਾ ਕਰ ਜੀ ਕੀ ਬੋਲ ਰਹਾ ਸਾ ਜਿਹੜਾ ਕਾਸੋ ਹੈ ਜੇ ਜਲੰਧਰ ਤੋਂ ਆਲੂਪਰ ਕਿਹੜਾ ਰਹਿ ਸੀ ਰਾਹ ਦੇ ਵਿੱਚ ਐਕਸੀਡੈਂਟ ਹੋ ਗਿਆ ਹਾਂਜੀ ਗੱਡੀ ਲੈਨੇ ਸਾਈਡ ਦੱਬੀ ਗੱਡੀ ਥੱਲੇ ਡੇਪੀ ਹੋਰ ਕਿਤੇ ਰਸਤਾ ਨਹੀਂ ਹੈਗਾ ਗੱਡੇ ਨੂੰ ਗੱਡੀ ਕੰਟਰੋਲ ਨਹੀਂ ਗੱਡੀ ਥੱਲੇ ਡੇਪੀ ਕਿੱਥੋਂ ਵੀ ਨਹੀਂ ਹੋ ਰਹੀ ਟ੍ਰਿਪੋਲ ਤੋਂ ਥੱਲੇ ਡੇਪੀ ਪੰਪਿੰਗ ਨਹੀਂ ਕੀ ਥੱਲੇ ਵਜੇ ਹਾਂਜੀ ਥੱਲੇ ਵਜੇ ਉਦੋਂ ਮੱਚ ਗਈ ਹਾਂਜੀ ਉਦੋਂ ਹੀ ਆਗ ਲੱਗ ਤੇ ਕਿੰਨੀ ਸੀ ਗੱਡੀ ਅਸੀਂ ਦੋ ਜਣੇ ਹਾਂਜੀ ਇਹਨਿਕ ਸੌਫਟਵੇਅਰ ਲਈ 60-62 ਦੇ ਜ਼ਿਆਦਾ ਲੱਗੇ ਮੇਰੇ ਨਾਲ ਚਲੋ ਚਰੀਟਾ ਚਰੂਤੇ ਲੱਗਿਆ ਜਾਵੇ ਤੇ ਅੱਗੇ ਚੱਲਦੇ ਹਾਂ ਹਾਂਜੀ ਮੌਕੇ ਤੇ ਆਦਾ ਗਿਆ ਹੈ ਪਰ ਅਸੀਂ ਆਪ ਹੀ ਨਿਕਲ ਕੱਢਿਆ ਕਿਸੇ ਨੇ ਵੀ ਹਾਂਜੀ ਪਤਾ ਹੈ ਕਿੰਨਾ 600 ਕਿੰਨੀ ਕਿੱਲੀ 60 ਤਾਂ ਵਾਵਾ ਲੱਗੀ ਵਾਹ ਇੱਥੇ ਪਤਾ ਪਤਾ ਨਹੀਂ ਨਾ ਲੱਗਾ ਬਸ ਸਕੈਨ ਸਕੂ ਕਰਾਵਾਂਗੇ ਫਿਰ ਜ਼ਿਆਦਾ ਪਤਾ ਲੱਗੂ ਸਿਰ ਦੀ ਸਾਤ ਤੁਹਾਨੂੰ ਇੱਕ ਵਧੀਆ ਜਿਹਾ ਹਾਦਸਾ ਗੱਡੀ ਦਾ ਮੱਚ ਗਈ ਖਤਮ ਹੋ ਗਈ ਸਾਰੀ ਸਾਰੀ ਡੈਮੇਜ ਹੋ ਗਈ ਕੋਈ ਨਾ ਕੁਛ ਹੋਰ ਵੀ ਟਕਰਾਇਆ ਹਾਂ ਜੀ ਇੱਕ ਟਰੈਕਟਰ ਹੀ ਗਿਆ ਜੀ ਟਰੈਕਟਰ ਠੀਕ ਹੈ ਹਾਂ ਜੀ ਟਰੈਕਟਰ ਆ ਠੀਕ ਹੈ ਵਜ੍ਹਾ ਕਿਰੀ ਹਾਸੇ ਵਜ੍ਹਾ ਜੀ ਕਾਰ ਵਾਲੇ ਦੀ ਉਹਨੇ ਸਾਈਡ ਦੱਬੀ ਫਿਰ ਅਹੀਂ ਆਨ ਕੀਤੀ ਗੱਡੀ ਫਿਰ ਪਤਾ ਹੀ ਨਹੀਂ ਲੱਗਾ ਤੁਹਾਨੂੰ ਨੇਰ ਆ ਗਿਆ ਅੱਖਾਂ ਕੇ ਕੋ ਪਤਾ ਨਹੀਂ ਚੱਲਿਆ ਕੀ ਹੋ ਗਿਆ ਗੱਡੀ ਚੀ ਆਲੂ ਭਰੇ ਹਾਂ ਜੀ ਆਲੂ ਭਰੇ ਕੀ ਨਾਮ ਆ ਜੀ ਤੁਹਾਡਾ ਗਗਨਦੀਪ ਸਿੰਘ ਆ ਜੀ ਪਿੰਡ ਸ਼ਾਪਰਾ ਜੀ ਅੱਛਾ ਕੀ ਹੋਇਆ ਇੱਥੇ ਹਾਦਸਾ ਮੇਰਾ ਚਾਚਾ ਜੀ ਦਾ ਬੇਟਾ ਆ ਜੀ ਰਪਿੰਦਰ ਸਿੰਘ ਤੇ 5 ਵਜੇ ਸਵੇਰੇ ਤੁਰੇ ਨੇ ਜਿੜੀ ਲੈ ਕੇ ਜੀ ਸ਼ਾਪਰ ਤੋਂ ਆਵਣੇ ਖੰਨੇ ਨੂੰ ਆ ਰਹੇ ਸੀਗੇ ਤੇ ਟਰਾਲੇ ਨੇ ਟੱਕਰ ਮਾਰੀ ਪਿੱਛੋਂ ਜੀ ਤੇ ਟਰੈਕਟਰ ਘੁੰਮ ਕੇ ਟਰਾਲੀ ਥੱਲੇ ਆ ਗਿਆ ਜੀ ਇਹ ਇਹਦੇ ਟਰਾਲੇ 'ਚ ਸੀਗੇ ਆਲੂ ਲੱਦੇ ਹੋਏ ਕਿੱਥੇ ਚੱਲਦਾ ਜੂ ਉੱਪਰ ਹਾਈਵੇ ਤੇ ਕਿੱਥੇ ਹਾਂਜੀ ਹਾਈਵੇ ਤੇ ਜਾ ਰਹੇ ਸੀਗੇ ਹਾਂਜੀ ਪੁਲਤੇ ਉੱਤੇ ਪੁਲ ਤੋਂ ਥੱਲੇ ਗਿਰਿਆ ਹਾਂਜੀ ਕੀ ਕਿੰਨਾ ਕਿ ਨੁਕਸਾਨ ਨੁਕਸਾਨ ਆ ਸਾਰਾ ਟਰੈਕਟਰ ਹੀ ਖਤਮਾ ਟਰਾਲੀ ਵਿੱਚ ਜਰੀ ਸੀਗੀ ਤੇ ਕੋਈ ਅੱਗ ਕੋਈ ਕੀ ਲੱਗੀ ਹਾਂਜੀ ਟਰਾਲੀ ਨੂੰ ਅੱਗ ਲੱਗੀ ਜੀ ਅੱਛਾ ਹਾਂਜੀ ਕੋਈ ਕਿੰਨਾ ਕਿ ਨੁਕਸਾਨ ਹੋਇਆ ਨੁਕਸਾਨ ਤਾਂ ਇਹ ਸਾਡੇ ਸਾਹਮਣੇ ਹੀ ਸਾਰਾ ਨਵੇਂ ਟਰੈਕਟਰ ਸੀਗਾ ਜੀ ਤੇ ਬ੍ਰਦਰ ਹੁਣ ਉੱਥੇ ਹਸਪੀਟਲ ਆ ਅਪੋਲੋ ਚ ਹੈ ਲੁਧਿਆਣੇ ਜਿਆਦਾ ਸੱਟਾਂ ਕਿੰਨੀਆਂ ਲੱਗੀਆਂ ਹਾਂਜੀ ਜਿਆਦਾ ਨਹੀਂ ਜੀ ਤੇ ਜਿਹੜਾ ਉਹ ਗੱਡੀ ਵਾਲੇ ਹੈਗੇ ਨੇ ਉਹਨਾਂ ਦੇ ਵੀ ਨੇ ਨਹੀਂ ਉਹਨਾਂ ਦਾ ਨਹੀਂ ਪਤਾ ਜੀ ਕਿੱਥੇ ਨੇ ਸੰਤਾ ਜੱਜਾ ਪਤਾ ਲੱਗਿਆ ਅਸੀਂ ਹੁਣੇ ਪਹੁੰਚਿਆ ਜੀ ਤੇ ਬ੍ਰਦਰ ਹੁਣੀ ਪਹਿਲਾਂ ਆਗੇ ਸੀਗੇ ਮੇਰੇ ਹਾਂਜੀ ਕਿੰਨੇ ਵਜੇ ਦਾ ਹਾਸਾ ਹੈ ਜੀ ਇਹ ਜੀ ਕਿ ਤਕਰੀਬਨ 5:30 ਵਜੇ ਦਾ ਹੈ ਜੀ 5 ਵਜੇ ਘਰੋਂ ਤੁਰੇ ਸੀਗੇ ਅੱਧੇ ਘੰਟੇ ਜਾ ਕੇ ਸੀਗੇ ਉਰੇ ਕੀ ਆਕੂਕ ਵੀ ਲੱਗੀ ਸੀ ਹਾਂਜੀ ਟਰਾਲੇ ਨੂੰ ਦਸ ਰਹੇ ਨੇ ਜੀ ਹਾਂਜੀ ਕੀ ਨਾਮ ਹੈ ਜੀ ਤੁਹਾਡਾ ਪੁਸ਼ ਲਾਲ ਲਈ ਕੀ ਹੋਇਆ ਕਿਵੇਂ ਹਾਸਾ ਜੀ ਇਹ ਸਵੇਰੇ ਟਰਾਲੀ ਆ ਰਹੀ ਸੀ ਜੀ ਲੈ ਕੇ ਪਿੱਛੋਂ ਟਰਾਲੇ ਨੇ ਟੱਕਰ ਮਾਰ ਦਿੱਤੀ ਕਿਤੋਂ ਉੱਪਰ ਹੋਇਆ ਜੀ ਉੱਪਰ ਉੱਪਰ ਜੀ ਜਿੱਦੀ ਥੋੜੇ ਉੱਪਰ ਇਸ ਪੁਲ ਤੋਂ ਥੱਲੇ ਗਰੀ ਥੱਲੇ ਗਰੀ ਜੀ ਗਾ ਤੇ ਕਿੰਨਾ ਕ ਨੁਕਸਾਨ ਹੋਇਆ ਹੈਗਾ ਜੀ ਬਸ ਸਾਰੇ ਇਹ ਟਰੈਕਟਰ ਵੀ ਫਟ ਗਿਆ ਤੇ ਟਰਾਲਾ ਵੀ ਨੁਕਸਾਨ ਹੋ ਗਿਆ ਅੱਗ ਲੱਗ ਗਈ ਟਰਾਲੇ ਨੂੰ ਵੀ ਅੱਗ ਲੱਗ ਗਈ ਤੇ ਕੋਈ ਜਾਨੀ ਵਾਲੀ ਨੁਕਸਾਨ ਨਾ ਜਾਨੀ ਵਾਲੀ ਨੁਕਸਾਨ ਨਹੀਂ ਹੋਇਆ ਹਲੇ ਬੋਲੋ ਦਾਖਲ ਨਾ ਤਾਂ ਅੱਛਾ ਹਾਂ ਬੋਲੋ ਭੇਜਦੇ ਟਰੈਕਟਰ ਵਾਲੇ ਤਾਂ ਜਿਹੜਾ ਗੱਡੀ ਵਾਲੇ ਸੀ ਗੱਡੀ ਵਾਲੇ ਵੀ ਸਿਵਲ ਹਸਪੀਟਲ ਨੇ ਤੇ ਕਿਸੇ ਨੂੰ ਆਗੋ ਕੇ ਦੇ ਵਿੱਚ ਕੋਈ ਚੁੱਲਿਆ ਨਾ ਨਾ ਕੁਝ ਬਚਾਓ ਹੋ ਗਿਆ ਕਿਵੇਂ ਹਾਦਸਾ ਵਾਪਰਿਆ ਪਤਾ ਲੱਗਿਆ ਬਸ ਟਰਾਲੇ ਨੂੰ ਅੱਖਾਂ ਕੋ ਲੱਗਣੀ ਪਿੱਛੇ ਮਾਰੀ ਟੱਕਰ ਉਹਨੇ ਟਰਾਲੇ ਨੂੰ ਅੱਛਾ ਹਾਂ ਟਰਾਲੀ ਟੱਕਰ ਮਾਰੀ ਤੇ ਟਰਾਲੀ ਆ ਘੁੰਮ ਕੇ ਆਈ ਟਰਾਲੀ ਟਰਲਾ ਕਹਨਾਂਗੇ ਇਹਦਾ ਇਹ ਦੋਨੋਂ ਪੁਲ ਦੇ ਉੱਪਰੋਂ ਗਿਰੇ ਪੁਲ ਦੇ ਉੱਪਰੋਂ ਗਿਰੇ ਬਸ ਇਹ ਟਰਾਲੀ ਤੁਹਾਡੀ ਕੀ ਹੈ ਜੀ ਇਹ ਜ਼ਮੀਨਾਰ ਜਿਰੀ ਲੈ ਕੇ ਆ ਰਹੇ ਸੀ ਅੱਛਾ ਜੀ ਆ ਸ਼ਾਹਪੁਰਪਾ ਅੱਛਾ ਜੀ ਹਾਂ ਜੀ ਤੇ ਤੁਸੀਂ ਇੱਥੇ ਅਸੀਂ ਆੜਤੀ ਇਹਦਾ ਅੱਛਾ ਜੀ ਹਾਂ ਮੰਡੀ ਚ ਕੀ ਲੱਗਦਾ ਕਿ ਜਿਹੜਾ ਇਹ ਹਾਦਸਾ ਵਾਪਰਿਆ ਕੀ ਕਰਨ ਹੋ ਸਕਦਾ ਸੀ ਕੀ ਕਰਨ ਬਸ ਡਰਾਈਵਰ ਦੀ ਅੰਗਲੀ ਹੈ ਠੀਕ ਹੈ ਨਾ ਹਾਂ ਡਰਾਈਵਰ ਨੀਂਦੋਂ ਕਾਗੀ ਹੋਣੀ ਜਾਂ ਤਾਂ ਹੀ ਬੱਜੇ ਵਿੱਚ ਪਿੱਛੇ ਮਾਰਿਆ ਜਿਹੜਾ ਕਿੰਨਾ ਕਿ ਨੁਕਸਾਨ ਹੋਇਆ ਇੱਥੇ ਸਾਰੇ ਟਰੈਕਟਰ ਫਟ ਗਏ ਸਭ ਕੁਝ ਟਰਾਲੀ ਬੇ ਕਰਤਕ ਹਮ ਹੋ ਗਿਆ ਹਾਂ ਦੀ ਇਨਸੀਡੈਂਟ ਹੋਇਆ ਜਿਹੜਾ ਇਹ ਨਾ ਸਰ ਮਤਲਬ ਜਿਹੜਾ ਐਕਸੀਡੈਂਟ ਇੱਕ ਟਰਾਲਾ ਜਿਹੜਾ ਸੀਗਾ ਆਲੂਆਂ ਨਾਲ ਭਰਿਆ ਹੋਇਆ ਸੀਗਾ ਇੱਕ ਟਰੈਕਟਰ ਸੀ ਉਹਦੇ ਵਿੱਚ ਟਰਾਲੀ ਪਿੱਛੇ ਲੋਡ ਸੀਗੀ ਜੀਰੀ ਦੀ ਭਰੀ ਹੋਈ ਸੀਗੀ ਉਹ ਆਪਸ ਵਿੱਚ ਦੀ ਟਕਰਾਉਂਦੇ ਆ ਮਤਲਬ ਜਿਹੜੀ ਕਾਰ ਆ ਕੋਈ ਜਾ ਰਹੀ ਸੀ ਅੱਗੇ ਉਹਨੂੰ ਬਚਾਉਣ ਦੇ ਚੱਕਰ ਤੇ ਜਿਹੜਾ ਟਰਾਲਾ ਸੀ ਵੱਡਾ ਉਹਨੇ ਮਤਲਬ ਕੱਟਕੁੱਟ ਮਾਰਿਆ ਉਹਦੇ ਕਰਕੇ ਮਤਲਬ ਇਹਦਾ ਟਰੈਕਟਰ ਦਾ ਬੈਲੈਂਸ ਖਿੱਚ ਗਿਆ ਬੈਲੈਂਸ ਵਿਗੜਨੇ ਕਾਰਨ ਮਤਲਬ ਜਿਹੜਾ ਇਹ ਆਪਣਾ ਟਰਾਲਾ ਤੇ ਟਰੈਕਟਰ ਆ ਦੋਨੋਂ ਇਹ ਪੁਲ ਤੋਂ نیچے ਗਰੇ ਆ ਜਦੋਂ نیچے ਗਿਰਦੇ ਇਹਨਾਂ ਦਾ ਮਤਲਬ ਡੀਜ਼ਲ ਵਗੈਰਾ ਮਤਲਬ ਲੀਕ ਹੋ ਕੇ ਇਹਦੇ ਟਾਇਰਾਂ ਨੂੰ ਅੱਗ ਲੱਗਦੀ ਆ ਫਿਰ ਉੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾ ਕੇ ਫਿਰ ਅਸੀਂ ਉਹਨੂੰ ਮਤਲਬ ਪਹੁੰਚ ਕੇ ਉੱਥੇ ਮਤਲਬ ਅੱਗ ਬੁਝਾਈ ਆ ਮਤਲਬ ਕੰਟਰੋਲ ਕੀਤਾ ਤੇ ਜਿਹੜੇ ਉਹ ਬੰਦੇ ਸੀਗੇ ਮਤਲਬ ਟਰੈਕਟਰ ਵਾਲਾ ਤੇ ਦੋ ਮਤਲਬ ਟਰੱਕ ਵਾਲੇ ਸੀਗੇ ਉਹ जख्मी ਸੀ ਕਿ ਉਹਨਾਂ ਨੂੰ ਹਸਪੀਟਲ ਐਡਮਿਟ ਕਰਵਾ ਦਿੱਤਾ ਗਿਆ ਨਹੀਂ ਕੋਈ ਨੁਕਸਾਨ ਹੋ ਤੇ ਜਾਣੇ ਨੁਕਸਾਨ ਨਹੀਂ ਹੋਇਆ ਬੰਦੇ ਬਚ ਗਏ ਸਾਰੇ ਕਿੰਨੇ ਹੀ ਬ